ਇੱਕ ਗੱਲ ਜਿਹੜਾ
ਹਾਂਜੀ, ਸਾਰਿਆਂ ਨੂੰ ਨਮਸਕਾਰ ਜੀ। ਵੈਬ PunjabZoom Web Channel ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਜਿਵੇਂ ਆਪਾਂ ਗੱਲ ਕਰਦੇ ਹਾਂ, ਹੁਣ ਆਪਾਂ ਪਹੁੰਚੇ ਹਾਂ ਉਰੇ ਸ਼ੰਭੂ ਮੋਰਚਾ, ਜੋ ਕਿਸਾਨ ਮਜ਼ਦੂਰ ਮੋਰਚਾ ਲੱਗੇ ਹੋਏ ਨੇ, ਉਰੇ ਆਪਾਂ ਪਹੁੰਚੇ ਹੋਏ ਹਾਂ। ਹੁਣ ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ ਪੰਜਾਬ ਜ਼ੂਮ ਦੀਆਂ।
ਕੋਈ ਵੀ ਲੀਡਰ ਆਵੇ, ਉਹਨੂੰ ਆ ਸ੍ਰੀ ਸਾਹਿਬ ਫੜਾ ਕੇ ਸਨਮਾਨ ਕਰਦੇ ਨੇ। ਉਹਦਾ ਮਤਲਬ ਹੈ ਆਹ ਫੜ ਸ੍ਰੀ ਸਾਹਿਬ ਮੋਦੀ, ਆਹ ਫੜ ਅਡਵਾਨੀ, ਆਹ ਫੜ ਫਲਾਣਿਆ, ਸਾਨੂੰ ਬੇਸ਼ੱਕ ਝਟਕੀ ਜਾਈ। ਇਹ ਸ੍ਰੀ ਸਾਹਿਬ ਦਾ ਹੱਕ ਕਿਹਨੂੰ ਹੈ ਆਪਣੇ ਹੱਥ 'ਚ ਰੱਖਣ ਦਾ? ਸਿੱਖ ਤੇ ਸਿੱਖ, ਸਿਰਫ ਤੇ ਸਿਰਫ ਇੱਕ ਸਿੱਖ ਆਪਣੇ ਕੋਲ ਸ੍ਰੀ ਸਾਹਿਬ ਤਿੰਨ ਫੁੱਟੀ ਰੱਖ ਸਕਦਾ, ਹਰ ਥਾਵੇਂ ਜਾ ਸਕਦਾ। ਕੋਈ ਮੋਨਾ ਬੰਦਾ ਹੋਵੇ, ਹੋਰ ਧਰਮ ਦਾ ਬੰਦਾ ਹੋਵੇ, ਉਹਦੇ ਉੱਤੇ ਪਰਚਾ ਬਣਦਾ, ਉਹ ਇਹਨੂੰ ਕਦੇ ਨਹੀਂ ਰੱਖ ਸਕਦਾ। ਕੋਈ ਚਾਕੂ ਲੈ ਕੇ ਨਹੀਂ ਚੱਲ ਸਕਦਾ। ਇਹ ਸਾਡੇ ਵਾਲੇ ਦਿਖਾਵੇ ਦੇ ਜਿਹੜੇ ਲੀਡਰ ਨੇ, ਆਪਣੇ ਆਪ ਨੂੰ ਅਕਾਲੀ ਕਹਾਉਂਦੇ ਨੇ, ਅਕਲ ਦੇ ਖਾਲੀ ਨੇ, ਜਿਹੜੇ ਨੇ ਗੁਰੂ ਸਾਹਿਬ ਦਾ ਸਤਿਕਾਰ ਨਹੀਂ ਕਰਦੇ, ਜਿਹੜੇ ਆਉਣ ਦੇ ਟਾਈਮ ਆਪਣੀ ਦਸਤਾਰ ਸਿਰ ਤੋਂ ਲਾਹ ਕੇ ਆਪਣੇ ਦੂਜੇ ਦੇ ਸਿਰ ਤੇ ਰੱਖਦੇ ਨੇ, ਆਪਣੀ ਸ੍ਰੀ ਸਾਹਿਬ ਉਹਨਾਂ ਨੂੰ ਫੜਾਉਂਦੇ ਨੇ। ਇਹ ਸਾਡਾ ਕੋਈ ਹੱਕ ਨਹੀਂ। ਮੈਂ ਜਿਹੜੀ ਗੱਲ ਕਹੀ ਹੈ, ਕਿਸੇ ਨੂੰ ਸਾਧ ਸੰਗਤ ਨੂੰ ਕੋਈ ਬੁਰੀ ਲੱਗੀ ਹੋਵੇ, ਮੈਂ ਮਾਫੀ ਮੰਗੂਗਾ ਮੰਗਦਾ, ਪਰ ਜਿਨ੍ਹਾਂ ਨੂੰ ਮੈਂ ਕਿਹਾ ਉਹਨਾਂ ਤੋਂ ਕੋਈ ਮਾਫੀ ਨਹੀਂ। ਮੈਂ ਆਪਣੀ ਗਰਾਈਆਂ ਦੇ ਵਿੱਚੋਂ, ਦਿਲ ਦੇ ਵਿੱਚੋਂ ਜੋ ਕਿਹਾ ਬਿਲਕੁਲ ਸੱਚ ਕਿਹਾ। ਤੇ ਮੈਂ ਕਾਰਨ ਕੀ ਹੈ, ਮੈਂ ਹੁਣ ਸਤਿ ਸ੍ਰੀ ਅਕਾਲ।
ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ PunjabZoom Web Channel ਦੀਆਂ, ਜਿਸ ਵਿੱਚ ਆਪਾਂ ਗੱਲ ਕਰਦੇ ਹਾਂ ਟਕਸਾਲੀ ਆਗੂ ਜਿਹੜੇ ਟਕਸਾਲੀ ਆਪਣਾ ਜਥੇ ਹੋਣੇ ਪਹੁੰਚ ਚੁੱਕੇ ਨੇ।
ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ ਕਿਸਾਨ ਮੋਰਚਾ ਸ਼ੰਭੂ, ਜਿੱਥੇ ਇਹ ਕਿਸਾਨਾਂ ਦੇ ਹੱਕ ਵਿੱਚ ਇਹ ਵੱਖ-ਵੱਖ ਸਿੰਘ ਜਥੇਬੰਦੀਆਂ ਵੱਲੋਂ ਇਹ ਅਣਮਿੱਥੇ ਸਮੇਂ ਲਈ ਇਹ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਔਰ ਧਰਨੇ ਦਿੱਤੇ ਜਾ ਰਹੇ ਨੇ। ਔਰ ਇਹ ਪੱਕਾ ਹੀ ਆਪਾਂ ਗੱਲ ਕਰਦੇ ਹਾਂ, ਇੱਥੇ ਟੈਂਟ ਲਾ ਕੇ ਇਹ ਸਿੱਖ ਸੰਗਤਾਂ ਬੈਠੀਆਂ ਨੇ ਜੋ ਕਿਸਾਨ ਦੇ ਹੱਕ ਵਿੱਚ ਇਹ ਬੈਠੀਆਂ ਨੇ, ਜੋ ਮੋਦੀ ਸਰਕਾਰ ਵੱਲੋਂ ਤਿੰਨ ਬਿੱਲ ਪਾਸ ਕੀਤੇ ਗਏ ਨੇ ਉਹਨਾਂ ਨੂੰ ਕੈਂਸਲ ਕਰਨ ਦੇ ਉਸ 'ਚ।
ਵਾਹਿਗੁਰੂ। ਸਾਰੇ ਹੀ ਸਤਿਕਾਰਯੋਗ ਵੀਰਾਂ ਨੂੰ ਬੇਨਤੀ ਹੈ ਕਿ ਸਾਰੇ ਹੀ ਪੰਡਾਲ ਦੇ ਵਿੱਚ ਆਜੋ। ਹੁਣ ਸਾਡੇ ਵਿੱਚ ਇੱਕ ਭੁਝੰਗੀ ਸਿੰਘ ਜੋ ਕਵਿਤਾ ਗਾਉਣਗੇ, ਉਹਨਾਂ ਦਾ ਨਾਮ ਵੀ ਪ੍ਰਭ ਭਜਨ ਸਿੰਘ ਆ ਤੇ ਉਹ ਆਪਣੀ ਕਵਿਤਾ ਗਾਉਣਗੇ। ਉਸ ਤੋਂ ਬਾਅਦ ਆਪਾਂ ਕੁਲਦੀਪ ਸਿੰਘ ਜੀ ਧਵਾਲੀ ਨੂੰ ਬੇਨਤੀ ਕਰਦੇ ਹਾਂ ਕਿ ਇਹਨਾਂ ਤੋਂ ਬਾਅਦ ਉਹ ਆਪਣੇ ਵਿਚਾਰ ਰੱਖਣ।
ਭਾਈ ਸਾਹਿਬ ਆਜੋ, ਬਹਿ ਜਾਓ।
ਹੁਣ ਪ੍ਰਭ ਭਜਨ ਸਿੰਘ ਜੀ ਭੁਝੰਗੀ ਸਿੰਘ ਕਵਿਤਾ ਗਾਉਣਗੇ ਜੀ।
ਯੂਥ ਦੇ ਮੀਤ ਪ੍ਰਧਾਨ ਲੈਣੀ ਬੈਟ ਲੈ ਲਓ, ਦੋ ਤਿੰਨ ਮਿੰਟ ਚਲਾ ਦੂੰ ਤੇ ਲੈਣੀ ਹੈ ਬੈਟ ਲੈ ਲਓ ਦੋ ਮਿੰਟ। ਯੂਥ ਦੇ ਮੀਤ ਪ੍ਰਧਾਨ ਸੋਈ ਸਾਹਿਬ ਬੈਠੇ ਨੇ ਆਪਣੇ ਕਿਸਾਨ ਮੋਰਚੇ ਦੇ ਸੰਯੋਜਕ ਹਲੇ ਸੋਈ ਸੋਢੀ ਸਾਹਿਬ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਮੈਂ ਪ੍ਰਭਜਨ ਸਿੰਘ ਆਪ ਜੀ ਨੂੰ ਕਵਿਤਾ ਸੁਣਾਉਣ ਜਾ ਰਿਹਾ ਹਾਂ। ਲੱਗੀ ਨਜ਼ਰ ਪੰਜਾਬ ਨੂੰ, ਇਸ ਦੀ ਨਜ਼ਰ ਉਤਾਰੋ, ਲੈ ਕੇ ਮਿਰਚਾਂ ਕੌੜੀਆਂ ਇਸ ਦੇ ਸਿਰ ਤੋਂ ਵਾਰੋ, ਸਿਰ ਤੋਂ ਵਾਰੋ ਵਾਰ ਕੇ ਅੱਗ ਦੇ ਵਿੱਚ ਸਾੜੋ। ਮਿਰਚਾਂ ਜ਼ਹਿਰੋਂ ਕੌੜੀਆਂ, ਮਿਰਚਾਂ ਸਿਰ ਸੜੀਆਂ, ਕਿਧਰੋਂ ਲੈ ਨਾ ਜਾਣੀਆਂ, ਵਿਹੜੇ ਵਿੱਚ ਵੜੀਆਂ, ਵਿਹੜੇ ਵਿੱਚ ਵੜੀਆਂ। ਪਹਿਲੀ ਪਰਮੀ ਫਸਲ ਇਹਨਾਂ ਦੀ ਉਦੋਂ ਲੱਗੀ, ਜਦ ਆਪੇ ਪੰਜਾਬੀਆਂ ਨੇ ਪੰਜਾਬੀ ਛੱਡੀ। ਧੰਨਵਾਦ। ਕਿਸਾਨ ਏਕਤਾ ਜ਼ਿੰਦਾਬਾਦ, ਕਿਸਾਨ ਏਕਤਾ ਜ਼ਿੰਦਾਬਾਦ।
ਯੂਥ ਦੇ ਮੀਤ ਪ੍ਰਧਾਨ ਲੈਣੀ ਹੈ ਲੈ ਲੈ ਬੈਟ, ਆ ਜਾਓ ਆ ਮਾੜਾ ਬੈਠ।
ਬਹੁਤ ਧੰਨਵਾਦ ਭੁਝੰਗੀ ਸਿੰਘ ਦਾ, ਪ੍ਰਭ ਭਜਨ ਸਿੰਘ ਜੀ ਦਾ, ਜਿਨ੍ਹਾਂ ਨੇ ਪੰਜਾਬ ਦੇ ਦਰਦ ਲਈ
ਕੋਈ ਕੋਈ ਜਾਣੀ ਅਠਾਈ ਨੰਬਰ ਤੇ ਕੋਲ ਜਾਣੀ ਹੈ। ਇੱਧਰ ਆ ਜਾਓ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਕਵਿਤਾ ਗਾਈ ਆ।
ਵਾਹਿ ਖਾਲਸਾ ਵੇ ਫਤਿਹ ਜੀ।
ਹਾਂਜੀ ਸਰ, ਕੀ ਨਾਂ ਸਰ ਤੁਹਾਡਾ ਜੀ?
ਹੁਣ ਮੈਂ ਬੇਨਤੀ ਕਰੂੰਗਾ ਕੁਲਦੀਪ ਸਿੰਘ ਜੀ ਧਵਾਲੀ,
ਵਰਿੰਦਰ ਸਿੰਘ ਸੇਖੋਂ, ਸੀਨੀਅਰ ਮੀਤ ਪ੍ਰਧਾਨ, ਪੰਜਾਬ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜੀ।
ਅੱਛਾ ਸਰ, ਜਿਹੜਾ ਇਹ ਧਰਨਾ ਦਿੱਤਾ ਹੋਇਆ ਇਹਦੇ ਬਾਰੇ ਜਾਣਕਾਰੀ ਦਿਓ ਸਰ।
ਜੋ ਸਾਡੇ ਯੂਥ ਦੇ ਆਗੂ ਨੇ, ਉਹ ਆਪਣੇ ਵਿਚਾਰ ਸੰਗਤਾਂ ਵਿੱਚ ਪੇਸ਼ ਕਰਨ।
ਇਹ ਜਿਹੜਾ ਧਰਨਾ ਇਹ ਤੀਹ ਤਰੀਕ ਤੋਂ ਸਾਡਾ ਨਿਰੰਤਰ ਤੌਰ ਤੇ ਦਿਨ ਰਾਤ ਚੱਲ ਰਿਹਾ ਤੇ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਜੀ
ਕੁਲਦੀਪ ਸਿੰਘ ਜੀ ਧਵਾਲੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਗਵਾਈ ਕਰ ਰਹੇ ਨੇ। ਤੇ ਇਹ ਜਿਹੜਾ ਧਰਨਾ ਇਹ ਕਿਸਾਨਾਂ ਤੇ ਜਿਹੜੇ ਸਾਡੇ ਦੇ ਪੰਜਾਬ ਦੇ ਲੋਕਾਂ ਦੇ ਉੱਤੇ ਤਿੰਨ ਜਿਹੜੇ ਜਬਰੀ ਬਿੱਲ ਨੇ ਮੋਦੀ ਵੱਲੋਂ ਥੋਪੇ ਗਏ ਨੇ ਕਾਲੇ ਕਾਨੂੰਨ, ਉਹਨਾਂ ਨੂੰ ਰੱਦ ਕਰਵਾਉਣ ਦੇ ਲਈ ਲਾਇਆ ਗਿਆ।
ਸਮੂਹ ਸਾਧ ਸੰਗਤ ਜੀ, ਆਪ ਜੀ ਨੂੰ ਪਤਾ ਤਾਂ ਹੈ ਕਿ ਕਿੰਨੇ ਲੰਬੇ ਸਮੇਂ ਤੋਂ ਸੰਘਰਸ਼ ਚੱਲ ਰਿਹਾ ਕਿਸਾਨਾਂ ਦਾ, ਕਿਉਂਕਿ ਜਿਹੜੀ ਸੈਂਟਰ ਦੀ ਗਵਰਨਮੈਂਟ ਹੈ ਇਹਨੇ ਇੱਕ ਤਹੱਈਆ ਕਰ ਲਿਆ
ਇਹ ਧਰਨਾ ਉਦੋਂ ਤੱਕ ਨਹੀਂ ਚੱਕਿਆ ਜਾਊਗਾ ਜਦੋਂ ਤੱਕ ਮੋਦੀ ਆਪਣੇ ਜਿਹੜੇ ਕਾਲੇ ਕਾਨੂੰਨ ਨੇ ਜਿਹੜੇ ਸਾਡੇ ਤੇ ਥੋਪੇ ਨੇ ਕਿਸਾਨਾਂ ਦੇ ਉੱਤੇ, ਉਹਨਾਂ ਨੂੰ ਵਾਪਸ ਨਹੀਂ ਲੈ ਲੈਂਦਾ।
ਜਿਵੇਂ ਆਪਾਂ ਗੱਲ ਕਰਦੇ ਹਾਂ, ਇੱਕ ਤਾਂ ਤਿੰਨ ਬਿੱਲ ਹੋ ਗਏ, ਇਸ ਤੋਂ ਇਲਾਵਾ ਵੀ ਤੁਹਾਡੀ ਕੋਈ ਹੋਰ ਮੰਗ ਜਾਂ ਹੋਰ ਰਿਲੇਟਡ ਜਾਂ ਧਰਨਾ ਲੱਗਿਆ ਹੋਵੇ ਸਰ?
ਕਿ ਪਹਿਲਾਂ ਜੰਮੂ ਕਸ਼ਮੀਰ ਦੇ ਮੁਸਲਮਾਨਾਂ ਨੂੰ ਬਰਬਾਦ ਬਰਬਾਦ ਕਰਿਆ। ਹੁਣ ਇਹਨਾਂ ਨੇ ਤਹੱਈਆ ਕਰਿਆ ਕਿ ਅੱਜ ਸਿੱਖਾਂ ਦਾ ਵੀ ਲੱਕ ਤੋੜਨਾ, ਕਿਉਂਕਿ ਖੇਤੀ ਕਿੱਤੇ ਨਾਲ ਜ਼ਿਆਦਾ ਸਿੱਖ ਲੋਕ ਜੁੜੇ ਹੋਏ ਨੇ।
ਜਿਹੜਾ ਇਹ ਧਰਨਾ ਲੱਗਿਆ ਕਿਸਾਨ ਮਜ਼ਦੂਰਾਂ ਦੀ ਏਕਤਾ ਤੇ ਉਹਨਾਂ ਦੇ ਹੱਕਾਂ ਲਈ ਲੱਗਿਆ ਹੋਇਆ। ਸਾਡੀ ਜਿਹੜੀ ਮੰਗ ਆ, ਜਿਹੜੇ ਤਿੰਨ ਕਾਲੇ ਕਾਨੂੰਨ ਨੇ ਉਹਨੂੰ ਰੱਦ ਕਰਵਾਉਣ ਲਈ ਲਾਇਆ ਗਿਆ ਤੇ ਉਸ ਤੋਂ ਬਾਅਦ ਜੇਕਰ ਮੋਦੀ ਇਹ ਕਾਲੇ ਕਾਨੂੰਨ ਨਹੀਂ ਰੱਦ ਕਰਦਾ ਤਾਂ ਜਿਹੜੀ ਅਗਲੀ ਰਣਨੀਤੀ ਆ ਸਾਡੀ, ਅਸੀਂ ਉਹ ਤੈਅ ਕਰਾਂਗੇ।
ਇਹ ਸਾਡੇ ਕੋਲੇ ਖੇਤੀਬਾੜੀ ਹੈ ਜਿਹੜੀ ਆਰਥਿਕ ਦਾ ਸਾਧਨ ਜਿਹੜੀ ਹੈ ਖੇਤੀਬਾੜੀ ਹੈ। ਜੇ ਸਾਡੀ ਖੇਤੀ ਨਾ ਸਾਡੇ ਮੁਨਾਫੇ 'ਚ ਰਹੀ ਤਾਂ ਅਸੀਂ ਆਪਣੇ ਆਪ ਤੇ ਇੰਨੇ ਕੁ ਆਰਥਿਕ ਤੌਰ ਤੇ ਕਮਜ਼ੋਰ ਹੋ ਜਾਂਗੇ ਕਿ ਦੋ ਵਕਤ ਦੀ ਰੋਟੀ ਨੂੰ
ਅੱਗੇ ਅਸੀਂ ਕੀ ਰਣਨੀਤੀ ਤੈਅ ਕਰਨੀ ਹੈ, ਕੀ ਕਰਨਾ, ਪਾਰਟੀ ਦਾ ਜਿਹੜੀ ਸਾਡੀ ਲੀਡਰਸ਼ਿਪ ਆ ਉਹ ਬੈਠ ਕੇ ਡਿਸਾਈਡ ਕਰੂ।
ਧੰਨਵਾਦ ਜੀ।
ਹੀ ਆਪਣੀ ਤਰੱਕੀ ਸਮਝਾਂਗੇ।
ਇਹਦੇ ਕਰਕੇ ਜਿੱਦਾਂ ਮਾਨ ਸਾਹਿਬ ਵੀ ਗੱਲ ਕਰਦੇ ਹੁੰਦੇ ਆ, ਆਪਣੀ ਅਕਾਲੀ ਦਲ ਅੰਮ੍ਰਿਤਸਰ ਦੀ ਪਾਰਟੀ ਦੀ ਇਹ ਮੰਗ ਹੈ ਕਿ ਖਾਲਿਸਤਾਨ ਬਹੁਤ ਜ਼ਰੂਰੀ ਹੈ, ਕਿਉਂਕਿ ਅੱਜ ਅਸੀਂ ਤਾਂ ਛਿੱਤਰ ਖਾਂਦੇ ਫਿਰਦੇ ਹਾਂ ਕਿਉਂਕਿ ਸਾਡੇ ਕੋਲ ਆਪਣਾ ਮੁਲਕ ਕੋਈ ਨਹੀਂ ਹੈ। ਜਿੱਦਾਂ ਹੁਣ ਸਾਨੂੰ ਦਿੱਲੀ ਜਵਾਬ ਦਿੰਦੀ ਹੈ ਕਿ ਅਸੀਂ ਤੁਹਾਡਾ ਅਨਾਜ ਨਹੀਂ ਖਰੀਦਣਾ ਜਾਂ ਕੋਈ ਕੰਪਨੀਆਂ ਦੇ ਥਰੂ ਜੋ ਵੀ ਗੱਲ ਹੋ ਗਈ ਅੱਗੇ ਇਹਨਾਂ ਨੇ ਜੋ ਤਿੰਨ ਆਰਡੀਨੈਂਸ ਪਾਸ ਕਰੇ ਆ, ਪਰ ਜੇ ਸਾਡੇ ਕੋਲ ਆਪਣਾ ਮੁਲਕ ਹੁੰਦਾ, ਪਹਿਲੀ ਗੱਲ ਇਹ ਨੌਬਤ ਹੀ ਨਹੀਂ ਸੀ ਆਉਣੀ।
ਚਾਹ ਚਲੋ ਚਾਹ ਚਾਹ ਬੜੇ ਭਾਈ।
ਪਰ ਜੇ ਉਹ ਤੋਂ ਬਾਅਦ ਸਾਡੇ ਦਿੱਲੀ ਨਾਲ ਕੋਈ ਗੱਲ ਨਾ ਰਹਿੰਦੀ ਤਾਂ ਸਾਡੇ ਕੋਲੇ ਵਾਹਗਾ ਬਾਰਡਰ ਰਾਹੀਂ ਬਾਏ ਪਾਕਿਸਤਾਨ, ਅਫਗਾਨਿਸਤਾਨ, ਇਰਾਨ, ਇਰਾਕ, ਇਹ ਸਾਰੇ ਜਿੰਨੇ ਵੀ ਅਰਬ ਕੰਟਰੀਆਂ ਬਾਏ ਰੋਡ ਹੈ। ਸਾਡਾ ਅਨਾਜ ਦੀ ਜਿਹੜੀ ਡਿਮਾਂਡ ਹੈ ਇਹ ਇੱਧਰੇ ਪੂਰੀ ਹੋਈ ਜਾਣੀ ਸੀ। ਇਹਨਾਂ ਕੰਟਰੀਆਂ ਕੋਲੇ ਅਨਾਜ ਦੀ ਬਹੁਤ ਘਾਟ ਹੈ, ਇਹਨਾਂ ਦੀ ਡਿਮਾਂਡ ਨਹੀਂ ਸੀ ਸਾਡੇ ਕੋਲੋਂ ਪੂਰੀ ਹੋਣੀ, ਸਾਨੂੰ ਵਧੀਆ ਰੇਟ ਮਿਲਣੇ। ਔਰ ਨੰਬਰ ਦੂਜੀ ਗੱਲ ਹੈ, ਜਿਹੜਾ ਸਾਡਾ ਉਧਰੋਂ ਕੋਈ ਖਣਿਜ ਪਦਾਰਥ ਆਉਣੇ ਹੈ ਜਾਂ ਕੋਈ ਤੇਲ ਆਉਣਾ ਹੈ, ਉਹ ਸਿੱਧਾ ਸਾਡੇ ਕੋਲ ਸਿੱਧਾ ਪਹੁੰਚ ਹੋ ਜਾਣੀ। ਇੱਥੇ ਹੁਣ ਸਾਡੇ ਜਿਹੜੇ ਰੇਟ ਹੈ ਸਾਡੀਆਂ ਫਸਲਾਂ ਤੇ ਉਹ ਵੀ ਦਿੱਲੀ ਫਿਕਸ ਕਰਦੀ ਹੈ, ਜਿਹੜੀਆਂ ਅਸੀਂ ਅਰਬ ਕੰਟਰੀਆਂ ਤੋਂ ਕੋਈ ਮਾਲ ਮੰਗਾਉਂਦੇ ਆ ਉਹ ਵੀ ਦਿੱਲੀ ਫਿਕਸ।
ਦੱਸੇ ਰੂਹਾਨੀ ਗੱਲਾਂ ਚੰਗੀਆਂ ਨੇ, ਚੰਗੇ ਗੁਣ ਨੇ, ਚੰਗੀਆਂ ਨਿਸ਼ਾਨੀਆਂ ਨੇ। ਇਹ ਪਰ ਤੱਤ ਸਿਆਣਿਆਂ ਕੱਢ ਕਿਹਾ ਕੌਮਾਂ ਜਿਉਂਦੀਆਂ ਨਾਲ ਕੁਰਬਾਨੀਆਂ ਦੇ। ਤੇ ਸਾਧ ਸੰਗਤ ਜੀ, ਜੇਕਰ ਕੁਰਬਾਨੀਆਂ ਦੇਣੀਆਂ ਕੀਤੀਆਂ ਤੇ ਪੰਜਾਬੀਆਂ ਨੇ ਪਹਿਲੀ ਗੋਲੀ ਖਾਧੀ ਹੈ ਕਿਤੇ ਤੇ ਪੰਜਾਬੀਆਂ ਨੇ, ਚਾਹੇ ਕਾਰਗਿਲ ਦੀ ਲੜਾਈ ਹੋਵੇ ਉੱਥੇ ਵੀ ਸ਼ਹੀਦੀਆਂ ਪਾਈਆਂ ਤੇ ਪੰਜਾਬੀਆਂ ਨੇ, ਚਾਹੇ ਸਿਕੰਦਰ ਵਰਗਿਆਂ ਨਾਲ ਮੱਥਾ ਲਾਇਆ, ਚਾਹੇ ਅਬਦਾਲੀ ਦਾ ਮੱਥਾ ਲਾਇਆ, ਸ਼ਹੀਦੀਆਂ ਪਾਉਣੀਆਂ ਕੀਤੀਆਂ ਤੇ ਪੰਜਾਬੀਆਂ ਨੇ। ਤੇ ਸਾਧ ਸੰਗਤ ਜੀ, ਹੁਣ ਪੰਜਾਬੀਆਂ ਦੇ ਹੱਕ ਮਾਰੇ ਜਾ ਰਹੇ ਨੇ, ਕਿਉਂਕਿ ਇਹ ਜੋ ਜੇ ਪਾਤਸ਼ਾਹ ਨੇ ਇਸ ਧਰਤੀ ਨੂੰ ਭਾਗ ਲਾਉਣੇ ਕੀਤੇ ਨੇ, ਇਹ ਅੰਨਦਾਤਾ ਹੈ, ਇਹ ਸਾਡੇ ਤੋਂ ਸਾਡੀਆਂ ਜ਼ਮੀਨਾਂ ਖੋਹਣੀਆਂ ਚਾਹੁੰਦੇ ਨੇ। ਪਰ ਕੋਈ ਵੀ ਮਾਂ ਦਾ ਪੁੱਤ ਆਪਣੀ ਮਾਂ ਕਿਸੇ ਨੂੰ ਵੇਚਣਾ ਨਹੀਂ ਕਰਦਾ, ਆਪਣੀ ਭੈਣ ਆਪਣੀ ਮਾਂ ਕਿਸੇ ਨੂੰ ਦੇਣਾ ਨਹੀਂ ਚਾਹੁੰਦਾ। ਇਹ ਜ਼ਮੀਨ ਸਾਡੀ ਮਾਂ ਹੈ। ਸਾਧ ਸੰਗਤ ਜੀ, ਕਿਉਂਕਿ ਮੈਂ ਵੀ ਇੱਕ ਕਿਸਾਨ ਦੀ ਧੀ ਹਾਂ, ਇਹ ਅੰਦਰਲਾ ਦੁੱਖ ਬੋਲ ਰਿਹਾ ਹੈ ਕਿ ਸਾਡੇ ਨਾਲ ਧੱਕਾ ਹੋ ਰਿਹਾ ਹੈ। ਇਹ ਧੱਕਾ ਅਸੀਂ ਹੋਣ ਨਹੀਂ ਦੇਣਾ। ਜੈ ਜਵਾਨ ਦੇ, ਜੈ ਕਿਸਾਨ ਦੇ ਨਾਰੇ ਲੱਗਦੇ ਹੀ ਰਹਿਣੇ ਨੇ ਤੇ ਲੱਗਦੇ ਹੀ ਰਹਿਣਗੇ। ਅੱਜ ਜਿਵੇਂ ਜੱਟ ਪੰਜਾਬ ਦਾ ਗੁੱਸਾ ਖਾ ਕੇ ਦਿੱਲੀ ਨੂੰ ਹੁੰਗਾਰਾ ਪਾ ਰਿਹਾ ਹੈ, ਸਰਬਜੀਤ ਕੌਰ ਖਾਲਸਾ ਚੱਕ ਖੁਰਦ ਲੁਧਿਆਣੇ ਵਾਲੀਆਂ ਬੀਬੀਆਂ ਦਾ ਤਾੜੀ ਹੈ ਤਾਂ ਹੈ ਉਹ ਪੇਸ਼ ਕਰਦਾ।
ਕਿਸਾਨ ਪੰਜਾਬ ਦਾ ਬੋਲਦਾ ਅੱਜ ਗੁੱਸਾ ਖਾ ਕੇ, ਕਿਸਾਨ ਪੰਜਾਬ ਦਾ ਬੋਲਦਾ ਅੱਜ ਗੁੱਸਾ ਖਾ ਕੇ, ਜਾਲੀ ਰੱਖ ਦੋ ਤੂੰ ਹਥਿਆਰ ਉਠਾ ਕੇ, ਜਾਲੀ ਰੱਖ ਦੋ ਤੂੰ ਹਥਿਆਰ ਉਠਾ ਕੇ, ਉਹ ਦਿੱਲੀ ਬਿੱਲੀ ਮਾਰਨੀ ਅਸੀਂ ਘਰਾਂ ਪਾ ਕੇ। ਬਿੱਲੀ ਬਿੱਲੀ ਮਾਰਨੀ ਅਸੀਂ ਘੇਰਾ ਪਾ ਕੇ, ਬਿੱਲੀ ਬਿੱਲੀ ਮਾਰਨੀ ਅਸੀਂ ਘੇਰਾ ਪਾ ਕੇ, ਹੱਕ ਸਾਡੇ ਨੂੰ ਖੋਹ ਲਿਆ ਜਰਵਾਣਾ ਜਾ ਕੇ। ਹੱਕ ਸਾਡੇ ਨੂੰ ਖੋਹ ਲਿਆ ਜਰਵਾਣਾ ਚਾ ਕੇ, ਹੱਕ ਸਾਡੇ ਨੂੰ ਖੋਹ ਲਿਆ ਜਰਵਾਣਾ ਚਾ ਕੇ, ਹੇ ਵੇਲਾ ਨਹੀਂ ਹੋਟਲ ਦਾ ਦਸੀਏ ਜਾ ਕੇ।
ਵੇਲਾ ਨਹੀਂ ਹੁਣ ਢਲਦਾ ਆ ਦੱਸੀਏ ਜਾ ਕੇ, ਵੇਲਾ ਨਹੀਂ ਹੁਣ ਢਲਦਾ ਆ ਦੱਸੀਏ ਜਾ ਕੇ। ਅਸ਼ਰਾ ਭੇਟ ਵਿੱਚ ਮਾਰਿਆ ਸਾਨੂੰ ਹੱਥ ਵਿਖਾ ਕੇ, ਭੇਟ ਵਿੱਚ ਮਾਰਿਆ ਸਾਨੂੰ ਹੱਥ ਵਿਖਾ ਕੇ। ਇੱਕ ਝੰਡੇ ਥੱਲੇ ਹੋ ਜਾਵੋ, ਆਓ ਇਕੱਠੇ ਜਾ ਕੇ। ਮੈਂ ਆਪਣੇ ਵੀਰਾਂ ਦੇ ਚਰਨਾਂ ਵਿੱਚ ਹੱਥ ਬੰਨ੍ਹ ਕੇ ਬੇਨਤੀ ਕਰਦੀ ਆ ਕਿ ਵੀਰ ਲੋਕ ਜਿਹੜੀਆਂ ਗੱਡੀਆਂ ਇੱਕ ਸਾਈਡ ਤੇ ਪਾਰਕਿੰਗ ਵਿੱਚ ਲਗਾਵੋ ਤੇ ਜਿੰਨੇ ਵੀ ਤੁਸੀਂ ਇਸ ਪੰਡਾਲ ਵਿੱਚ ਹੋ, ਇੰਨਾ ਇਕੱਠ ਹੈ ਸੰਗਤਾਂ ਦਾ ਤੇ ਇੰਨੀਆਂ ਸੋਹਣੀਆਂ ਵਿਛਾਈਆਂ ਵਿਛਾਈਆਂ ਗਈਆਂ ਨੇ, ਕਿਰਪਾ ਕਰਕੇ ਦੀਵਾਨ ਵਿੱਚ ਬੈਠਣ ਦੀ ਕਿਰਪਾਲਤਾ ਕਰੋ। ਇਹ ਪ੍ਰਬੰਧਕਾਂ ਵੱਲੋਂ ਹੱਥ ਜੋੜ ਕੇ ਤੇ ਦਾਸ ਦੇ ਜਥੇ ਵੱਲੋਂ ਹੱਥ ਜੋੜ ਕੇ ਬੇਨਤੀ ਹੈ।
ਝੰਡੇ ਥੱਲੇ ਹੋ ਜਾਓ ਇਕੱਠੇ ਹੋ ਕੇ, ਝੰਡੇ ਥੱਲੇ ਹੋ ਜਾਓ ਸਭ ਇਕੱਠੇ ਆ ਕੇ। ਧੋਖਾ ਕੀਤਾ ਲੀਡਰਾਂ ਲੱਗ ਕਸਮਾਂ ਖਾ ਕੇ, ਧੋਖਾ ਕੀਤਾ ਲੀਡਰਾਂ ਲੱਗ ਕਸਮਾਂ ਖਾ ਕੇ, ਧੋਖਾ ਕੀਤਾ ਲੀਡਰਾਂ ਲੱਗ ਕਸਮਾਂ ਖਾ ਕੇ। ਹੋ ਨਾ ਮੋਦੀ ਦਾ ਜੱਗ ਚੋਂ ਰੱਖ ਦਿਓ ਮਿਟਾ ਕੇ।
ਨਾ ਮੋਦੀ ਦਾ ਜੱਗ ਚੋਂ ਰੱਖ ਦਿਓ ਮਿਟਾ
ਕੇ ਉਹਨਾਂ ਮੋਦੀ ਦਾ ਜੱਗ ਤੋਂ ਰੱਖਦੇ ਮਿਟਾ ਕੇ। ਆਓ ਅੱਗੇ ਨਾ ਬੈਰਲ ਦੇ ਨਾਲ। ਸਭ ਨੂੰ ਸਮਝਾ ਕੇ, ਆਪਣੀ ਸੱਚ ਅੱਜ ਦਾ ਸਭ ਨੂੰ ਸਮਝਾ ਕੇ, ਸਭ ਨੂੰ ਸਮਝਾ ਕੇ, ਸਭ ਨੂੰ ਸਮਝਾ ਕੇ।
ਧੰਨਵਾਦ ਕਰਦੇ ਹਾਂ ਸਾਰੇ ਹੀ ਵੀਰਾਂ ਦਾ। ਤੇ ਸਾਧ ਸੰਗਤ ਜੀ, ਪ੍ਰਬੰਧਕਾਂ ਵੱਲੋਂ ਹੁਕਮ ਹੋਇਆ ਕਿ ਇਤਿਹਾਸ ਵਿੱਚੋਂ ਦੋ ਕਵਿਤਾ ਆਪ ਜੀ ਨਾਲ ਸਾਂਝੀਆਂ ਪਈਆਂ ਜਾਣ। ਦਾਸ ਉਸ ਵੇਲੇ ਦਾ ਇਤਿਹਾਸ ਆਪ ਜੀ ਨਾਲ ਸਾਂਝ ਪਾਵੇਗਾ ਜਿਸ ਵੇਲੇ ਅੱਜ ਸਾਡੇ ਹੱਕ ਖੋਹ ਰਹੇ ਨੇ। ਇਹ ਜੋ ਮੋਦੀ ਸਰਕਾਰ ਹੈ, ਇਹ ਜੁਰਮਾਨਾ ਬਣ ਗਿਆ ਹੈ। ਮੋਦੀ ਇਹ ਚਾਹ ਵੇਚਣ ਵਾਲਾ ਅੱਜ ਸਾਡੇ ਤੇ ਰਾਜ ਕਰਨਾ ਚਾਹੁੰਦਾ, ਪੰਜਾਬੀਆਂ ਤੇ, ਪੰਜਾਬੀਆਂ ਦੇ ਸਿਰ ਤੇ ਹੀ ਰਾਜ ਪਾ ਲਿਆ ਹੈ। ਬਾਬਾ ਬੰਦਾ ਸਿੰਘ ਬਹਾਦਰ, ਜਿਨ੍ਹਾਂ ਨੇ ਸਾਨੂੰ ਸਾਡੇ ਹੱਕ ਦਿਵਾਉਣੇ ਕੀਤੇ ਸੀ, ਜਿਨ੍ਹਾਂ ਨੇ ਸਾਨੂੰ ਮੁਜ਼ਾਹਰਿਆਂ ਤੋਂ ਕਿਸਾਨਾਂ ਨੂੰ ਇਹਨਾਂ ਜ਼ਮੀਨਾਂ ਦੇ ਮਾਲਕ ਬਣਾ ਦਿੱਤਾ ਸੀ।
ਇਹ ਚੱਲਣ ਦਿਆ ਵਾ।
ਹੱਥ ਜੋੜ ਕੇ ਆਪਣੇ ਵੀਰਾਂ ਅੱਗੇ ਅਰਦਾਸ ਕਰ ਰਹੇ ਹਾਂ।
ਬਸ ਠੀਕ ਹੈ, ਠੀਕ।
ਨੱਬੇ ਗੱਡੀ ਦਾ ਨੰਬਰ ਹੈ ਨੱਬੇ ਤੀਹ, ਉਹ।
ਪੰਜਾਬ ਦੇ ਵਿੱਚ ਜਿਹੜੇ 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 ਕਿਸਾਨਾਂ ਦੇ ਜਿਹੜੇ ਖੇਤੀਬਾੜੀ ਕਾਨੂੰਨਾਂ ਨੂੰ ਲੈ ਕੇ ਜਿਹੜਾ ਵਿਰੋਧ ਕੀਤਾ ਜਾ ਰਿਹਾ, ਉਸੇ ਹੀ ਅੱਜ ਉਹਨਾਂ ਵੱਲੋਂ ਜਿਹੜੇ ਉਹਨਾਂ ਵੱਲੋਂ ਅੱਜ ਅੰਮ੍ਰਿਤਸਰ ਤੋਂ ਲੈ ਕੇ ਰੋਸ ਮਾਰਚ ਕੀਤਾ ਗਿਆ ਔਰ ਰਾਜਪੁਰਾ ਤੱਕ ਜਾਰੀ ਰੱਖਿਆ।
ਲਾਈਵ ਲਾਈਵ।
ਸ਼ੰਭੂ ਮਾਰਚ ਜਿਹੜਾ ਸ਼ੁਰੂ ਹੋ ਗਿਆ ਔਰ ਜਥੇਬੰਦੀ ਦੇ ਆਗੂ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕੀ ਨਾਂ ਜੀ ਤੁਹਾਡਾ?
ਜਸਵਿੰਦਰ ਸਿੰਘ ਰਾਜਪੁਰਾ।
ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਜਿਹੜੇ ਮਾਰਚ ਬਾਰੇ?
ਦੇਖੋ ਜੀ, ਅੱਜ ਅਸੀਂ ਬਹੁਤ ਵੱਡਾ ਇੱਕ ਕਾਫਲਾ ਜਥੇਦਾਰ ਜਗਤਾਰ ਸਿੰਘ ਹਵਾਰਾ ਜੀ ਦੇ ਵੱਲੋਂ ਬਣਾਈ ਜਥੇਬੰਦੀ ਅਕਾਲ ਯੂਥ ਦਾ ਅੰਮ੍ਰਿਤਸਰ ਸਾਹਿਬ ਤੋਂ ਲੈ ਕੇ ਆਏ ਆ। ਇੱਥੇ ਦੂਰੋਂ ਦੂਰੋਂ ਸਿੱਖ ਨੌਜਵਾਨ ਚੱਲ ਕੇ ਆਏ ਨੇ, ਕੋਈ ਗੁਰਦਾਸਪੁਰ ਤੋਂ ਆਇਆ, ਬਟਾਲੇ ਤੋਂ ਆਇਆ, ਖਡੂਰ ਸਾਹਿਬ ਤੋਂ ਆਇਆ, ਲੁਧਿਆਣੇ ਤੋਂ, ਤਰਨਤਾਰਨ ਸਾਹਿਬ ਤੋਂ। ਪੰਜਾਬ ਦੇ ਜੇ ਬਾਈ ਜ਼ਿਲ੍ਹੇ ਤੇ ਸ਼ਾਇਦ ਹੀ ਕੋਈ ਜ਼ਿਲ੍ਹਾ ਰਿਹਾ ਹੋਵੇ ਜਿੱਥੋਂ ਕੋਈ ਨੌਜਵਾਨ ਨਹੀਂ ਆਇਆ।
ਨੌਜਵਾਨਾਂ ਦੀ ਇਹੀ ਮੰਗ ਹੈ, ਇਹੀ ਡਿਮਾਂਡ ਹੈ। ਇਹ ਮਾਰਚ ਕੱਢਣ ਦਾ ਇੱਕੋ ਮਕਸਦ ਹੈ ਕਿ ਕੇਂਦਰ ਸਰਕਾਰ ਵੱਲੋਂ ਆਏ ਦਿਨ ਪੰਜਾਬ ਦੇ ਉੱਤੇ ਕੋਈ ਨਾ ਕੋਈ ਕਾਲਾ ਕਾਨੂੰਨ ਥੋਪਿਆ ਜਾ ਰਿਹਾ, ਜਿਵੇਂ ਭਾਵੇਂ ਕਿਸਾਨਾਂ ਦੇ ਖਿਲਾਫ ਜਿਹੜਾ ਆਰਡੀਨੈਂਸ ਤਿੰਨ ਨੇ ਉਹ ਪਾਸ ਕੀਤੇ ਹੋਏ ਨੇ ਵਿਸ਼ੇਸ਼ ਤੌਰ ਤੇ, ਉਸ ਤੋਂ ਇਲਾਵਾ ਵੀ ਕਈ ਕਾਨੂੰਨ ਇਹੋ ਜਿਹੇ ਨੇ ਜਿਹੜੇ ਸਿੱਖਾਂ ਦੇ ਉੱਤੇ, ਪੰਜਾਬ ਦੇ ਉੱਤੇ ਮੜ੍ਹੇ ਜਾ ਰਹੇ ਨੇ ਧੱਕੇ ਦੇ ਨਾਲ। ਪੰਜਾਬ ਨੂੰ ਇਸ ਤਰੀਕੇ ਦੇ ਨਾਲ ਕਲੋਨੀਆਂ ਬਣਾਇਆ ਜਾ ਰਿਹਾ, ਜਿਵੇਂ ਇੱਕ ਬ੍ਰਿਟਿਸ਼ ਸਰਕਾਰ ਨੇ ਹਿੰਦੂ ਭਾਰਤ ਦੇ ਉੱਤੇ ਕਬਜ਼ਾ ਕਰਕੇ ਉਹਨੂੰ ਕਲੋਨੀਆਂ ਬਣਾਇਆ ਸੀ, ਉਸ ਤਰੀਕੇ ਦੇ ਨਾਲ ਉਹ ਚੀਜ਼ ਅਸੀਂ ਨਹੀਂ ਹੋਣ ਦੇਵਾਂਗੇ। ਤੁਸੀਂ ਦੇਖ ਸਕਦੇ ਹੋ ਕਿੰਨੀ ਵੱਡੀ ਗਿਣਤੀ ਦੇ ਵਿੱਚ ਪੰਜਾਬ ਦੇ ਵਿੱਚੋਂ ਨੌਜਵਾਨ ਵੱਖ-ਵੱਖ ਥਾਵਾਂ ਤੋਂ ਇਕੱਠੇ ਹੋ ਕੇ ਆਏ ਨੇ। ਪੰਜਾਬ ਦਾ ਜਿਹੜਾ ਨੌਜਵਾਨ ਹੈ ਉਹ ਅੱਜ ਜਾਗ ਗਿਆ ਹੈ। ਉਹ ਕੇਂਦਰ ਸਰਕਾਰ ਵੱਲੋਂ ਕਿਸੇ ਵੀ ਤਰ੍ਹਾਂ ਦੇ ਕਾਲੇ ਕਾਨੂੰਨ ਨੂੰ ਪੰਜਾਬ ਦੇ ਉੱਤੇ ਲਾਗੂ ਨਹੀਂ ਹੋਣ ਦੇਵੇਗਾ।
ਤੁਹਾਨੂੰ ਨਹੀਂ ਲੱਗਦਾ ਕਿ ਜਿਸ ਟਾਈਮ ਸੰਘਰਸ਼ ਸ਼ੁਰੂ ਹੋਇਆ ਸੀ, ਉਸ ਟਾਈਮ ਪੰਜਾਬ ਦੇ ਵਿੱਚ ਕਿਸਾਨ ਜਥੇਬੰਦੀ ਦੇ ਹੱਕ ਵਿੱਚ ਕਲਾਕਾਰ ਵੀ ਤੇ ਹੋਰ ਸਾਰੀ ਪਾਰਟੀਆਂ ਇਕਜੁੱਟ ਹੋਈਆਂ ਸੀ, ਤੁਹਾਨੂੰ ਲੱਗਦਾ ਨਹੀਂ ਵੀ ਕਲਾਕਾਰ ਪਿੱਛੇ ਹਟਦੇ ਜਾ ਰਹੇ ਨੇ?
ਦੇਖੋ ਜੀ, ਜਦੋਂ ਕੋਈ ਕਿਸੇ ਗੱਲ ਦਾ ਸੰਘਰਸ਼ ਚੱਲਦਾ, ਕਦੇ ਉਹ ਬਹੁਤ ਅੱਗੇ ਵੀ ਜਾਂਦਾ, ਕਦੇ ਪਿੱਛੇ ਵੀ ਜਾਂਦਾ, ਪਰ ਜਿਹੜੇ ਸੰਘਰਸ਼ੀ ਬੰਦੇ ਨੇ ਉਹ ਸੰਘਰਸ਼ ਨੂੰ ਕਿਵੇਂ ਤੋੜਨਾ, ਕਿਵੇਂ ਜਾਰੀ ਰੱਖਣਾ, ਉਹਨਾਂ ਨੂੰ ਇਸ ਗੱਲ ਦਾ ਚੰਗੀ ਤਰ੍ਹਾਂ ਪਤਾ।
ਕਿਉਂਕਿ ਬੀਤੇ ਦਿਨੀ ਜਦੋਂ ਕਿਸਾਨਾਂ ਵੱਲੋਂ ਇੱਕ ਇਕੱਤੀ ਕਿਸਾਨ ਜਥੇਬੰਦੀਆਂ ਵੱਲੋਂ ਏਕਤਾ ਕੀਤੀ ਗਈ ਸੀ ਕਿ ਪੰਜਾਬ ਦੀ ਆਰਥਿਕ ਸਥਿਤੀ ਨੂੰ ਦੇਖਦੇ ਹੋਏ ਵੀ ਰੇਲਾਂ ਜਿਹੜੀਆਂ ਨੇ ਉਹ ਆਪਾਂ ਚਲਾ ਦਿੱਤੀਆਂ ਜਾਣਗੀਆਂ, ਜਦ ਕਿ ਉਸ ਤੋਂ ਬਾਅਦ ਪਿਛਲੇ ਦੋ ਹਫ਼ਤਿਆਂ ਤੋਂ ਕਿਸਾਨਾਂ ਵੱਲੋਂ ਜਿਹੜੇ ਇੱਕ ਜਥੇਬੰਦੀ ਹੈ ਉਹਨਾਂ ਵੱਲੋਂ ਨਿੱਜੀ ਖਬਰਾਂ ਦੁਕਾਨਾਂ ਤੇ ਜਿਹੜੇ ਰੋਕ ਲਾਈ ਗਈ ਸੀ, ਉਹ ਅੱਜ ਉਹ ਵੀ ਚੱਕ ਦਿੱਤੀ ਗਈ ਹੈ। ਕੀ ਲੱਗਦਾ ਨਹੀਂ ਵੀ ਆਹ ਸੰਘਰਸ਼ ਹੌਲੀ ਹੌਲੀ ਇਕੱਠਾ ਹੁੰਦਾ ਜਾ ਰਿਹਾ?
ਦੇਖੋ ਜੀ, ਇਹ ਕਿਸਾਨ ਜਥੇਬੰਦੀਆਂ ਦਾ ਫੈਸਲਾ ਉਹਨਾਂ ਦੇ ਆਪਣੀ ਮੀਟਿੰਗ ਦੇ ਵਿੱਚ ਕੀ ਲਿਆ, ਇਹਦੇ ਬਾਰੇ ਅਸੀਂ ਨਹੀਂ ਕਹਿ ਸਕਦੇ, ਪਰ ਅਸੀਂ ਇੱਕ ਗੱਲ ਜ਼ਰੂਰ ਦੱਸਣਾ ਚਾਹੁੰਦੇ ਹਾਂ ਵੀ ਕਿਸੇ ਵੀ ਤਰ੍ਹਾਂ ਦਾ ਕਿਸਾਨ ਜਥੇਬੰਦੀਆਂ ਪੰਜਾਬ ਦੇ ਹੱਕ ਦੇ ਵਿੱਚ ਫੈਸਲਾ ਲੈਣਗੀਆਂ ਤੇ ਉਹਦੇ ਨਾਲ ਅਕਾਲ ਯੂਥ ਹੈ ਜਿਹੜਾ ਮੋਢੇ ਦੇ ਨਾਲ ਮੋਢਾ ਲਾ ਕੇ ਜ਼ਰੂਰ ਖੜੂਗਾ।
ਅਕਾਲ ਯੂਥ ਦੇ ਨਾਲ ਹੋਰ ਕਿਹੜੇ ਕਿਹੜੇ ਜਥੇਬੰਦੀਆਂ ਜਾਂ ਕਿਹੜੇ ਕਿਹੜੇ ਸਿੱਖ ਪ੍ਰਚਾਰਕ ਜਿਹੜੇ ਨਾਲ ਨੇ?
ਦੇਖੋ ਜੀ, ਇੱਥੇ ਤਰਨਾ ਦਲ ਤੋਂ ਸਿੰਘ ਆਏ ਨੇ, ਦਮਦਮੀ ਟਕਸਾਲ ਤੋਂ ਵੀ ਸਿੰਘ ਆਏ ਨੇ, ਅਖੰਡ ਕੀਰਤਨੀ ਜਥੇ ਤੋਂ ਵੀ ਸਿੰਘ ਆਏ ਨੇ, ਹੋਰ ਸੰਪਰਦਾਵਾਂ ਤੋਂ ਸਿੰਘ ਆਏ ਨੇ, ਮਤਲਬ ਪੰਜਾਬ ਦੀਆਂ ਤਕਰੀਬਨ ਬਹੁਤ ਸਾਰੀ ਨੌਜਵਾਨ ਜਥੇਬੰਦੀਆਂ ਤੋਂ ਵੀ ਇੱਥੇ ਸਿੰਘ ਆਏ।
ਅਗਲਾ ਕੀ ਸੰਘਰਸ਼ ਹੈ?
ਅਗਲਾ ਸੰਘਰਸ਼ ਇਹੀ ਹੈ ਕਿ ਅਸੀਂ ਸਿੱਖ ਸੰਗਤ ਨਾਲ ਵਿਚਾਰਾ ਕਰਾਂਗੇ ਕਿ ਕਿਸਾਨਾਂ ਦੇ ਜਿਹੜੇ ਮੁੱਦੇ ਦੇ ਉੱਤੇ ਕਿਵੇਂ ਪੰਜਾਬ ਦੇ ਵਿੱਚ ਇੱਕ ਬਹੁਤ ਵੱਡੀ ਪੰਥਕ ਤੌਰ ਤੇ ਲਹਿਰ ਖੜੀ ਕੀਤੀ ਜਾਵੇ, ਜਿਹੜੀ ਪੰਜਾਬ ਦੀ ਗੱਲ ਕਰੇ, ਨਾ ਕਿ ਦਿੱਲੀ ਦੀ ਗੱਲ ਕਰੇ। ਅਸੀਂ ਪੰਜਾਬ ਦੀ ਗੱਲ ਕਰਨ ਆਏ ਹਾਂ। ਉਸ ਸੰਘਰਸ਼ ਨੂੰ ਸੰਗਤਾਂ ਦੇ ਨਾਲ ਵਿਚਾਰ ਕਰਨ ਤੋਂ ਬਾਅਦ ਅੱਗੇ ਵਧਾਇਆ ਜਾਵੇ।
ਕਿਉਂਕਿ ਲੱਗਦਾ ਹੈ ਕਿ ਜਿੱਥੇ ਪਹਿਲਾਂ ਲੋਕਡਾਊਨ ਕਰਕੇ ਜਿਹੜੀ ਆਰਥਿਕ ਸਥਿਤੀ ਪੰਜਾਬ ਦੀ ਕਮਜ਼ੋਰ ਹੋ ਚੁੱਕੀ ਸੀ, ਹੁਣ ਆਪਾਂ ਫੇਰ ਧਰਨਿਆਂ ਤੇ ਸ਼ੁਰੂ ਹੋ ਚੁੱਕੇ ਹਾਂ। ਪੰਜਾਬ ਪ੍ਰਦੇਸ਼ ਦੇ ਵੀ ਧਰਨੇ ਨੇ, ਪੰਜਾਬ ਦੇ ਵਿੱਚ ਕੋਈ ਸੰਕਟ ਦਾ ਵੀ ਦੇਖਿਆ ਗਿਆ ਸੀ, ਦਿੱਲੀ ਸੰਕਟ ਆ ਗਿਆ ਸੀ। ਲੱਗਦਾ ਨਹੀਂ ਕਿ ਆਰਥਿਕ ਸਥਿਤੀ ਪੰਜਾਬ ਵਿੱਚ ਕਮਜ਼ੋਰ ਹੁੰਦੀ ਜਾ ਰਹੀ ਹੈ?
ਤੁਸੀਂ ਬਹੁਤ ਵੱਡੇ ਇੱਕ ਜਰਨਲਿਸਟ ਹੋ, ਤੁਹਾਨੂੰ ਇਸ ਗੱਲ ਦੀ ਜਾਣਕਾਰੀ ਹੋਵੇਗੀ ਕਿ ਜਿਹੜਾ ਧਰਨੇ ਜਦੋਂ ਲੱਗਦੇ ਨੇ ਸਿਰਫ ਪੰਜ ਪਰਸੈਂਟ, ਸੱਤ ਪਰਸੈਂਟ, ਦਸ ਪਰਸੈਂਟ ਫਰਕ ਪੈਂਦਾ। ਉੱਨੀ ਸੌ ਸੰਤਾਲੀ ਤੋਂ ਲੈ ਕੇ ਅੱਜ ਤੱਕ ਸਾਨੂੰ ਨੱਬੇ ਪਰਸੈਂਟ ਫਰਕ ਪੈ ਰਿਹਾ। ਸਾਡਾ ਪੰਜਾਬ ਦਾ ਅਰਬਾਂ ਰੁਪਏ ਦਾ ਜਿਹੜਾ ਪਾਣੀ ਹੈ ਉਹ ਲੁੱਟਿਆ ਜਾ ਰਿਹਾ। ਜਿਹੜੀ ਫ੍ਰੀ ਦੀ ਬਿਜਲੀ ਹੈ ਉੱਥੋਂ ਭਾਖੜਾ ਡੈਮ ਤੋਂ ਬਣਦੀ ਹੈ, ਉੱਥੇ ਕਬਜ਼ਾ ਕਰਕੇ ਸਾਡੀ ਬਿਜਲੀ ਫ੍ਰੀ 'ਚ ਲੁੱਟੀ ਜਾ ਰਹੀ ਹੈ। ਉਸ ਗੱਲ ਨਾਲ ਕੋਈ ਫਰਕ ਨਹੀਂ ਹੈਗਾ ਪੰਜਾਬ ਨੂੰ। ਪੰਜਾਬ ਤੇ ਪਹਿਲਾਂ ਹੀ ਸੰਕਟ 'ਚ ਆਇਆ ਹੋਇਆ ਉੱਨੀ ਸੌ ਸੰਤਾਲੀ ਦਾ। ਇਹ ਧਰਨਿਆਂ ਨਾਲ ਕੀ ਫਰਕ ਪੈਣਾ? ਇਹ ਧਰਨੇ ਤੇ ਪੰਜਾਬ ਦੇ ਉਹ ਬਾਕੀ ਹੱਕ ਲੈਣੇ ਨੇ ਜਿਹੜੇ ਉਹਦੇ ਲਈ ਲਾਏ ਜਾ ਰਹੇ ਨੇ।
ਕੇਂਦਰ ਸਰਕਾਰ ਨੂੰ ਖੜਕਾਉਣ ਲਈ ਜਿਵੇਂ ਅੱਜ ਤੁਸੀਂ ਪੰਜਾਬ ਦੇ ਬਾਰਡਰ ਤੇ ਹਰਿਆਣਾ ਦੇ ਪਹੁੰਚੇ ਹੋ, ਹੁਣ ਦਿੱਲੀ ਤੱਕ ਵੀ ਕੂਚ ਕੀਤਾ ਜਾਏਗਾ?
ਦੇਖੋ ਜੀ, ਇਹ ਵਿਚਾਰਾ ਕਰਨ ਤੋਂ ਬਾਅਦ ਅਸੀਂ ਦਿੱਲੀ ਦਾ ਵੀ ਰੁਖ ਤਿਆਰ ਕਰਾਂਗੇ, ਤਾਂ ਕਿ ਜਿਹੜਾ ਕਿਸਾਨਾਂ ਦਾ ਜਿਹੜਾ ਸੰਘਰਸ਼ ਹੈ ਉਹਨੂੰ ਬਹੁਤ ਵੱਡੇ ਪੱਧਰ ਤੇ ਲੈ ਕੇ ਜਾਇਆ ਜਾਵੇ।
ਸੋ ਤੁਸੀਂ ਸੁਣਿਆ ਕਿ ਇਹਨਾਂ ਦਾ ਕਹਿਣਾ ਹੈ ਕਿ ਜਿਹੜਾ ਕਿਸਾਨਾਂ ਵੱਲੋਂ ਉਹਨਾਂ ਦੇ ਹੱਕ ਵਿੱਚ ਸੰਘਰਸ਼ ਲਗਾਤਾਰ ਸਾਡਾ ਜਾਰੀ ਰਹੇਗਾ, ਜਿਹੜਾ ਕਿ ਅੰਮ੍ਰਿਤਸਰ ਤੋਂ
ਤੁਸੀਂ ਬੋਲੋ।
ਇਕੱਠੇ ਹੀ ਆ ਜਾਓ, ਇਕੱਠੇ ਆ ਜਾਓ ਯਾਰ।
ਕਰੋ
ਆ ਜਾ।
ਕਰ ਲੈ ਵੀਰੇ, ਬਾਹਰ ਬਾਰ ਬਾਰ ਨੂੰ ਇਕੱਠੇ ਨਾ ਕਰ ਲਈਏ।
ਯਾਰ ਕਰ ਲੈਂਦੇ।
ਹਾਂ ਹਾਂ ਕਰਨ ਲੱਗੇ ਅਸੀਂ ਤੇ।